ਸਰਕਾਰ ਮੀਟਿੰਗ ਮੀਟਿੰਗ ਖੇਲਣਾ ਚਾਹੁੰਦੀ ਸੀ। ਜੇ ਕੁਝ ਲੈ ਕੇ ਆਉਂਦੇ ਫਿਰ ਤਾਂ ਕੋਈ ਗੱਲ ਬਣਦੀ, ਲੈ ਕੇ ਕੁਝ ਨਹੀਂ ਆਏ, ਲੋਕਾਂ ਲਈ ਭਰਮ ਭੁਲੇਖਾ ਲੈ ਕੇ ਆਏ। ਇਹ ਖਾਲਿਸਤਾਨੀ ਨੇ, ਉਹ ਜਿਹੜਾ ਉਹਨਾਂ ਨੇ ਇੱਕ ਸਿਨੈਰੀਓ ਬਣਾਇਆ, ਉਹਨੂੰ ਅਸੀਂ ਤੋੜਨਾ ਚਾਹੁੰਦੇ, ਜੋ ਪਰਸੈਪਸ਼ਨ ਬਣਾਈ ਉਹਨੂੰ ਤੋੜਨਾ ਚਾਹੁੰਦੇ ਸੀ। ਇੱਛਾ ਇਹਨਾਂ ਦੀ ਕੀ ਹੈ? ਇਹਨਾਂ ਦੀ ਇੱਛਾ ਹੈ ਵੀ ਦੇਸ਼ ਦਾ ਪੈਸਾ ਉਹ ਸਾਰਾ ਹੀ ਚਾਰ ਕੁ ਜਿਹੜੇ ਪੂੰਜੀਪਤੀ ਨੇ ਦੇਸ਼ ਦੇ, ਉਹਨਾਂ ਦੇ ਕੋਲ, ਔਰ ਦੇਸ਼ ਦੀ ਸੱਤਾ ਜਿਹੜੀ ਉਹ ਬੀਜੇਪੀ ਕੋਲ, ਬਾਕੀ ਸਾਰਾ ਦੇਸ਼ ਗੁਲਾਮ। ਵੀ ਹਰਿਆਣੇ ਦੇ ਹਰ ਘਰ 'ਚ ਪਟਵਾਰੀ ਭੇਜ ਕੇ ਆਖ ਦਿੱਤਾ ਵੀ ਤੁਸੀਂ ਜੇ ਘਰਾਂ ਤੋਂ ਬਾਹਰ ਜਾਂਦੇ ਹੋ, ਜੇ ਇਸ ਅੰਦੋਲਨ ਦਾ ਹਿੱਸਾ ਬਣਦੇ ਹੋ, ਤੁਹਾਡੀਆਂ ਜ਼ਮੀਨਾਂ ਜ਼ਬਤ, ਤੁਹਾਡੇ ਪਾਸਪੋਰਟ ਜ਼ਬਤ, ਤੁਹਾਡੇ ਬੱਚਿਆਂ ਦੇ ਪਾਸਪੋਰਟ ਨਹੀਂ ਬਣਨ ਦਿਆਂਗੇ। ਆਪਣੇ ਦੇਸ਼ 'ਚ ਲੋਕ ਗੁਲਾਮ ਹੋ ਗਏ। ਸੋ ਉਹ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਦੇਸ਼ ਨੂੰ। ਤੇ ਫਿਰ ਇਹ ਭਾਈ ਇਹ ਕੌਣ ਲੋਕ ਨੇ, ਇਹ ਕਿੰਨੇ ਖਤਰਨਾਕ ਨੇ ਜਿਹੜੇ ਆਪਣੇ ਰਾਜਧਾਨੀ ਨੂੰ ਨਹੀਂ ਜਾ ਸਕਦੇ? ਦੀਵਾਰਾਂ ਕਿਉਂ ਕੀਤੀਆਂ? ਵੀ 70,000 ਜਿਹੜੇ ਤੁਸੀਂ ਫੌਜੀ ਦਸਤੇ ਲਾਤੇ ਆ, ਉਹ ਕਿਹਦੇ ਲਈ ਲਾਏ ਨੇ, ਕਿਉਂ ਲਾਏ ਨੇ, ਕੌਣ ਨੇ ਇਹ ਲੋਕ, ਇਹ ਕਿੱਥੋਂ ਆਏ ਨੇ? ਤਾਲਿਬਾਨ ਤੋਂ ਆਏ ਨੇ। ਇਹ ਆਪਣੇ ਰਾਜਧਾਨੀ ਨੂੰ ਜਾਣਾ ਚਾਹੁੰਦੇ ਨੇ। ਐਡਾ ਜੁਰਮ ਕਿਉਂ? ਉਹਨਾਂ ਤੇ ਟੀਅਰ ਗੈਸ, ਗੋਲੀਆਂ ਪਲਾਸਟਿਕ ਦੀਆਂ। ਪਰ ਜਿਹੜਾ ਗੋਦੀ ਮੀਡੀਆ, ਉਹਦੇ ਨਾਲ ਪ੍ਰਭਾਵ ਬਣਾਇਆ ਜਾ ਰਿਹਾ ਜੀ, ਇਹ ਤਾਂ ਚੋਣ ਜਾਬਤਾ ਲੱਗ ਜੂ, ਫਿਰ ਲੱਗ ਜੇ ਭਾਈ। ਇਹ ਪਾਰਟੀ ਬੀਜੇਪੀ ਹੌਲੀ ਹੌਲੀ ਜ਼ਾਲਮਾਂ ਦੀ ਪਾਰਟੀ ਬਣ ਕੇ ਨਿਕਲੂਗੀ ਔਰ ਉਹਨੂੰ ਇਹ ਟਿਕਟਾਂ ਵੰਡਣਗੇ।
ਸ਼ੰਭੂ ਬਾਰਡਰ ਕਿਸਾਨਾਂ ਦਾ ਮੋਰਚਾ ਜਾਰੀ ਹੈ। ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਨੇ ਤੇ ਐਮਐਸਪੀ ਦੀ ਮੰਗ ਕਰ ਰਹੇ ਨੇ। ਇਸ ਦੌਰਾਨ ਕਿਸਾਨਾਂ ਦੀਆਂ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨਾਲ ਮੀਟਿੰਗਾਂ ਵੀ ਹੋਈਆਂ, ਜਿਨ੍ਹਾਂ ਵਿੱਚ ਕਿਸਾਨ ਆਗੂ ਮਨਜੀਤ ਸਿੰਘ ਵੀ ਸ਼ਾਮਲ ਰਹੇ। ਆਓ ਇਹਨਾਂ ਤੋਂ ਪੁੱਛਦੇ ਹਾਂ ਉਹਨਾਂ ਮੀਟਿੰਗਾਂ ਵਿੱਚ ਕੀ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੇਂਦਰ ਦੇ ਨੁਮਾਇੰਦੇ ਨਾਲ ਮੀਟਿੰਗ ਹੋਈਆਂ, ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਾਮਲ ਸੀ, ਉਹਨਾਂ ਵਿੱਚ ਕੀ ਹੋਏ?
ਨਹੀਂ ਹੋਇਆ ਤਾਂ ਉਹਦੇ ਵਿੱਚ ਕੁਝ ਵੀ ਨਹੀਂ ਜੀ, ਜੇ ਹੋਇਆ ਹੁੰਦਾ ਤਾਂ ਆਪਾਂ ਇੱਥੇ ਨਾ ਬਹਿੰਦੇ ਜੀ। ਸੋ ਮੀਟਿੰਗਾਂ ਜਿਹੜੀਆਂ, ਮੈਨੂੰ ਜੋ ਲੱਗਾ ਸਰਕਾਰ ਮੀਟਿੰਗ ਮੀਟਿੰਗ ਖੇਲਣਾ ਚਾਹੁੰਦੀ ਸੀ। ਜੇ ਕੁਝ ਲੈ ਕੇ ਆਉਂਦੇ ਫਿਰ ਤਾਂ ਕੋਈ ਗੱਲ ਬਣਦੀ, ਲੈ ਕੇ ਕੁਝ ਨਹੀਂ ਆਏ, ਲੋਕਾਂ ਲਈ ਭਰਮ ਭੁਲੇਖਾ ਲੈ ਕੇ ਆਏ। ਉਹ ਇੱਕ ਵਾਰ ਇਹ ਕਹਿਣ ਜ਼ਰੂਰ ਲੱਗੇ ਬਈ ਅਸੀਂ ਪੰਜ ਫਸਲਾਂ ਤੇ 5 ਸਾਲ ਲਈ, ਉਹ ਵੀ ਜਿਹੜਾ ਫਸਲੀ ਵਿਭਿੰਨਤਾ 'ਚ ਜਾਏਗਾ। ਸੋ ਇੱਕ ਤਰ੍ਹਾਂ ਦੀ ਉਹ ਕੰਟਰੈਕਟ ਫਾਰਮਿੰਗ ਵੱਲ ਜਿਹੜਾ ਅਸੀਂ ਪਹਿਲਾਂ ਇੱਕ ਤਰ੍ਹਾਂ ਦਾ ਕਾਨੂੰਨ ਵਾਪਸ ਕਰਾ ਕੇ ਆਏ, ਉਹਦੇ ਤਹਿਤ ਹੀ ਉਹ ਕਰਨਾ ਚਾਹੁੰਦੇ ਸੀ। ਸੋ ਅਸੀਂ ਸਾਡੇ ਸਾਥੀਆਂ ਨੇ ਵਿਚਾਰ ਕੇ ਵੀ ਚਲੋ ਇਹ ਗੱਲ ਨਾ ਜਾਵੇ ਕਿਤੇ ਵੀ ਇਹ ਤਾਂ ਜੀ ਉਹ ਪ੍ਰਪੋਜ਼ਲ ਹੋਰ ਵੀ ਇਹ ਤੋਂ ਵੱਡੀ ਦੇ ਸਕਦੀ ਏ, ਇਹ ਮੀਟਿੰਗ ਛੱਡ ਕੇ ਚਲੇ ਗਏ, ਇਨੀ ਗੱਲ ਨਹੀਂ ਸੁਣੀ ਸਰਕਾਰ ਦੀ। ਇਸ ਕਰਕੇ ਆਖ ਦਿੱਤਾ ਵੀ ਅਸੀਂ ਵਿਚਾਰਾਂਗੇ, ਪਰ ਉਹ ਗੱਲ ਵਿਚਾਰਨ ਯੋਗ ਹੈ ਨਹੀਂ ਸੀ। ਸੋ ਮੌਕੇ ਨੂੰ ਸਮਝਦੇ ਹੋਏ, ਨਜ਼ਾਕਤ ਨੂੰ ਸਮਝਦੇ ਹੋਏ ਵੀ ਕਿਸਾਨਾਂ ਤੇ ਬਲੇਮ ਕਰਦੀ ਸਰਕਾਰ ਹਰ ਵਾਰੀ, ਵੀ ਸਰਕਾਰ ਜਿਹੜੇ ਆ ਉਹ ਬਜਿੱਦ ਨੇ, ਉਹ ਜਿੱਦੀ ਨੇ, ਸਰਕਾਰ ਉਹ ਕਰਨਾ ਚਾਹੁੰਦੀ ਹੈ ਪਰ ਇਹ ਕਰਾਉਣਾ ਨਹੀਂ ਚਾਹੁੰਦੇ। ਇਹ ਪੋਲੀਟੀਕਲ ਨੇ, ਇਹ ਵਰਗਲਾਏ ਹੋਏ ਨੇ, ਇਹ ਖਾਲਿਸਤਾਨੀ ਨੇ। ਉਹ ਜਿਹੜਾ ਉਹਨਾਂ ਨੇ ਇੱਕ ਸਿਨੈਰੀਓ ਬਣਾਇਆ, ਉਹਨੂੰ ਅਸੀਂ ਤੋੜਨਾ ਚਾਹੁੰਦੇ, ਜੋ ਪਰਸੈਪਸ਼ਨ ਬਣਾਈ ਉਹਨੂੰ ਤੋੜਨਾ ਚਾਹੁੰਦੇ ਸੀ। ਸੋ ਉਹ ਮੀਟਿੰਗਾਂ ਚੋਂ ਕੁਝ ਨਹੀਂ ਨਿਕਲਿਆ, ਉਹ ਇੱਕ ਫਾਰਮੈਲਿਟੀ ਸੀ।
ਜੀ, ਤੁਸੀਂ ਕਹਿੰਦੇ ਹੋ ਇੱਕ ਤਰ੍ਹਾਂ ਦੀ ਫਾਰਮੈਲਿਟੀ ਉਹ ਸੀ ਵੀ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਰੋਕ ਸਕਣ ਇੱਥੇ, ਉਹਨਾਂ ਦੇ ਕਿਸਾਨ ਪ੍ਰੈਸ਼ਰ ਨਾ ਬਣਾ ਸਕਣ, ਤੇ ਫਿਰ ਮੀਟਿੰਗਾਂ ਉਦੋਂ ਬਾਅਦ ਵੀ ਹੋਈਆਂ ਤੇ ਉਹ 'ਚ ਫਿਰ ਕੀ ਹੋ ਗਿਆ ਜੀ?
ਦੇਖੋ, ਅਸੀਂ ਹਰ ਵਾਰੀ ਆਸ਼ਾਵਾਦੀ ਲੋਕ ਹਾਂ, ਅਸੀਂ ਟੇਬਲ ਟਾਕ ਤੋਂ ਕਦੇ ਨਹੀਂ ਭੱਜੇ, ਕਿਉਂਕਿ ਇਹ ਕਹਿ ਦਿੰਦੇ ਨੇ ਵੀ ਇਹਨਾਂ ਨੂੰ ਕਿਸਾਨਾਂ ਨੂੰ ਪਤਾ ਹੀ ਕੁਝ ਨਹੀਂ। ਅਸੀਂ ਇਹਨਾਂ ਨੂੰ ਬਹੁਤ ਵਾਰ ਕਹੀਦਾ ਵੀ ਆਪਣੇ ਨੀਤੀ ਘਾੜੇ ਲੈ ਕੇ ਆਓ, ਆਪਣੇ ਐਕਸਪਰਟ ਲੈ ਕੇ ਆਓ, ਸਾਡੇ ਨਾਲ ਬੈਠੋ ਨੈਗੋਸੀਏਸ਼ਨ ਦੇ ਵਿੱਚ, ਅਸੀਂ ਉਹਨਾਂ ਨੂੰ ਹਰਾਵਾਂਗੇ, ਅਸੀਂ ਉਹਨਾਂ ਨੂੰ ਦੱਸਾਂਗੇ ਹਰ ਇਸ਼ੂ ਤੇ। ਜਿਵੇਂ ਕਿ ਪਿੱਛੋਂ ਉਦੋਂ ਕਹਿੰਦੇ ਸਨ ਵੀ ਕਾਨੂੰਨਾਂ 'ਚ ਕੀ ਕਾਲਾ, ਅਸੀਂ ਉਦੋਂ ਵੀ ਕਿਹਾ ਸੀ ਵੀ ਆਪਣੇ ਐਕਸਪਰਟ ਲੈ ਕੇ ਆਓ, ਜਿਹਨੇ ਇਹ ਕਾਨੂੰਨ ਘੜੇ ਉਹਨਾਂ ਨੂੰ ਲੈ ਕੇ ਆਓ, ਅਸੀਂ ਦੱਸਾਂਗੇ ਇਹ 'ਚ ਕੀ ਕਾਲਾ। ਹੁਣ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ, ਚੈਲੰਜ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਵੀ ਲਿਆਓ ਤੁਹਾਡੇ ਨੀਤੀ ਘਾੜੇ ਜਿਹੜੇ ਕਹਿੰਦੇ ਵੀ ਬਹੁਤ ਵੱਡਾ ਬਜਟ ਚਾਹੀਦਾ ਐਮਐਸਪੀ ਲਈ। ਅਸੀਂ ਦੱਸਾਂਗੇ ਵੀ ਇਹਦੇ ਤੇ ਬਜਟ ਦੀ ਲੋੜ ਹੀ ਨਹੀਂ ਵੱਡੇ ਦੀ, ਸਰਕਾਰ ਨੇ ਇੱਕ ਵਾਰੀ ਇਨਵੈਸਟ ਕਰਨਾ। ਇਹਨਾਂ ਦੀ ਇੱਕ ਸਰਕਾਰੀ ਏਜੰਸੀ ਹੈ CRISIL, ਇੱਕ ਸਰਕਾਰੀ ਏਜੰਸੀ ਹੈ, ਉਹਦੇ ਅੰਕੜੇ ਨੇ ਵੀ ਜੇਕਰ ਪੂਰੇ ਦੇਸ਼ 'ਚੋਂ ਖਰੀਦੀ ਕਰਨੀ ਹੈ ਐਮਐਸਪੀ ਤੇ, ਉਹਦੇ ਲਈ 6 ਲੱਖ ਕਰੋੜ ਰੁਪਈਆ ਚਾਹੀਦਾ ਇੱਕ ਵਾਰ, ਹਰ ਸਾਲ ਨਹੀਂ, ਇੱਕ ਵਾਰ ਉਹਨੂੰ ਇਨਵੈਸਟ ਕਰਨਾ ਹੈ। ਉਹ 6 ਕਰੋੜ ਕਿਸਾਨਾਂ ਨੂੰ ਦਿੱਤਾ, ਫਸਲ ਖਰੀਦੀ, ਇਹਨਾਂ ਦੇ ਸਟੋਰਾਂ 'ਚ ਆ ਗਈ, ਉਹ 6 ਕਰੋੜ ਮੁੜ ਕੇ ਇਹਨਾਂ ਕੋਲ ਆ ਗਿਆ ਫਸਲ ਦੇ ਰੂਪ ਦੇ ਵਿੱਚ। ਫਿਰ ਉਹ ਫਸਲ ਵੇਚੀ, ਫਿਰ ਉਹ 6 ਕਰੋੜ ਇਹਨਾਂ ਕੋਲ ਵਾਪਸ ਆ ਗਿਆ। ਉਹ ਤੋਂ ਇਹ ਕਮਾ ਸਕਦੇ ਵੱਧ। ਜਿਵੇਂ ਹੁਣ ਯੂਕਰੇਨ ਦੀ ਲੜਾਈ ਦੇ ਵਿੱਚ ਆ ਕਣਕ ਦਾ ਰੇਟ ਅਪ ਹੋਇਆ ਸੀ, ਉਹ 'ਚੋਂ ਇੱਦਾਂ ਬਾਕੀ ਫਸਲਾਂ 'ਚੋਂ ਵੀ ਇਹ ਕਮਾ ਸਕਦੇ। ਪਰ ਅਸੀਂ ਨਹੀਂ ਕਹਿੰਦੇ ਜੇ ਉਸ ਭਾਅ ਵੀ ਵੇਚਣ, ਇਹਨਾਂ ਦੀ ਏਜੰਸੀ ਕਹਿੰਦੀ ਆ, ਅਸੀਂ ਵੀ ਨਹੀਂ ਕਹਿੰਦੇ, ਇਹਨਾਂ ਦੀ ਆਪਣੀ ਸਰਕਾਰੀ ਏਜੰਸੀ ਕਹਿੰਦੀ ਆ ਵੀ ਉਹ 6 ਲੱਖ ਕਰੋੜ ਰੁਪਈਆ ਤਾਂ ਸਰਕਲ ਦੇ ਵਿੱਚ ਇਹਨਾਂ ਦੇ ਕੋਲੇ ਹੀ ਰਹਿਣਾ, ਇੱਕ ਵਾਰੀ ਇਨਵੈਸਟ ਕਰਨਾ। ਕੇਵਲ 21,000 ਕਰੋੜ ਰੁਪਈਆ ਇਹਨਾਂ ਨੂੰ ਚਾਹੀਦਾ ਹਰ ਸਾਲ ਕਿਸਾਨਾਂ ਵਾਸਤੇ ਕੋਈ ਹੋਰ ਲੱਖਾਂ ਕਰੋੜ ਨਹੀਂ ਚਾਹੀਦਾ, ਕੇਵਲ 21,000 ਕਰੋੜ ਰੁਪਈਆ ਜਿਹੜੀ ਉਹ ਫਸਲ ਦੇ ਰੱਖ ਰਖਾਓ ਵਾਸਤੇ, ਜਿਹੜੀ ਉਹਦੀ ਸਾਂਭ ਸੰਭਾਲ ਕਰਨੀ ਆ, ਜਿਹੜਾ ਉੱਤੇ ਅਮਲਾ ਲੱਗਣਾ ਹੈ, ਉਹ 21,000 ਕਰੋੜ ਰੁਪਈਆ ਸਰਕਾਰ ਦਾ ਖਰਚ ਹੋਣਾ ਹੈ ਹਰ ਸਾਲ।
ਜੀ,
ਜਿਹੜਾ ਕਿਸਾਨ ਦੇਸ਼ ਦਾ ਇਸ ਦੇਸ਼ ਨੂੰ ਚਲਾਉਣ 'ਚ 15 ਤੋਂ 20% ਹਿੱਸਾ ਪਾ ਰਿਹਾ, ਕਹਿਣ ਦਾ ਭਾਵ GDP ਦੇ ਵਿੱਚ, ਅਰਥ ਵਿਵਸਥਾ ਦੇ ਵਿੱਚ ਹਿੱਸਾ ਪਾ ਰਿਹਾ, ਜੇਕਰ ਉਹ ਕਿਸਾਨ ਕੀ ਇੰਨਾ ਵੀ ਹੱਕ ਨਹੀਂ ਰੱਖਦਾ ਵੀ ਜਿਹੜਾ ਦੇਸ਼ ਨੂੰ ਚਲਾ ਰਿਹਾ ਉਹਨੂੰ ਤੁਸੀਂ 21,000 ਕਰੋੜ ਵੀ ਨਹੀਂ ਦੇਣਾ ਚਾਹੁੰਦੇ? ਅੱਜ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਦੇਸ਼ 'ਚੋਂ ਹਿੱਸਾ ਤਾਂ ਅਰਥ ਵਿਵਸਥਾ ਚਲਾਉਣ ਦੇ ਵਿੱਚ ਪਾ ਰਿਹਾ ਆਪਣਾ 15 ਤੋਂ 20%, ਜਿਹੜੀਆਂ ਇਹਨਾਂ ਦੀਆਂ ਏਜੰਸੀਆਂ ਉਹ ਕਹਿੰਦੀਆਂ ਨੇ 13-14% ਹਿੱਸਾ ਕਿਸਾਨ ਪਾ ਰਿਹਾ, ਜਿਹੜੀਆਂ ਪ੍ਰਾਈਵੇਟ ਏਜੰਸੀਆਂ ਨੇ ਉਹ ਕਹਿੰਦੀਆਂ 20% ਪਾ ਰਿਹਾ। ਅਸੀਂ 20% ਮੰਨਦੇ ਹਾਂ। ਜੇ 20% ਹਿੱਸਾ ਪਾ ਰਿਹਾ ਤੇ ਜਦੋਂ ਇਹ ਬਜਟ ਲੈ ਕੇ ਆਉਂਦੇ ਆ, ਜਿਹੜਾ ਹੁਣ ਲਾਸਟ ਵਾਲਾ ਬਜਟ ਸੀ ਇਹਨਾਂ ਦਾ, ਉਹਦੇ ਵਿੱਚ ਬਜਟ 'ਚ ਸ਼ੇਅਰ ਕਿੰਨਾ ਦਿੱਤਾ? 3.8% ਕਿਸਾਨਾਂ ਲਈ, ਜਦ ਕਿ ਉਹ ਹਿੱਸਾ ਦੇਸ਼ ਦੀ ਅਰਥ ਵਿਵਸਥਾ, ਦੇਸ਼ ਦੇ ਖਜ਼ਾਨੇ ਵਿੱਚ।
ਕਿਸਾਨਾਂ ਲਈ। ਇਹਦੇ ਵਿੱਚ ਇਕੱਲੇ ਕਿਸਾਨ ਹੀ ਸੀ, ਮਜ਼ਦੂਰ ਜਾਂ ਸਾਰੇ ਵਿੱਚ ਆ ਗਏ?
ਨਹੀਂ, ਉਹ ਸਾਰੇ ਹੀ ਆ ਗਏ। ਉਹ ਕਹਿਣ ਦਾ ਭਾਵ ਹੈ ਵੀ ਉਹ ਅਰਥ ਵਿਵਸਥਾ ਜਿਹੜੀ ਆ ਦੇਸ਼ ਦੀ, ਉਹਦੇ ਵਿੱਚ ਤਾਂ ਉਹ ਇਹਨਾਂ ਦੇ ਖਜ਼ਾਨੇ ਵਿੱਚ ਤਾਂ ਉਹ ਖਜ਼ਾਨਾ ਭਰਨੇ ਵਿੱਚ ਤਾਂ ਉਹ ਹਿੱਸਾ ਪਾ ਰਿਹਾ 15 ਤੋਂ 20%, ਪਰ ਜਦੋਂ ਉਹਦੀ ਵਾਰੀ ਦੇਣ ਦੀ ਆਉਂਦੀ ਆ, ਫਿਰ ਉਹਨੂੰ ਦਿੰਦੇ ਆ ਇਹ 3%, 3.8। ਮਤਲਬ ਕਹਿਣ ਦਾ ਭਾਵ ਹੈ ਵੀ ਜੇਕਰ ਉਹਨੂੰ ਤੁਸੀਂ 21,000 ਕਰੋੜ ਹੋਰ ਵੀ ਦੇ ਦਿਓ, ਕੋਈ ਵੱਡੀ ਪਰਸੈਂਟੇਜ ਨਹੀਂ ਵਧਣੀ। ਪਰ ਇਹਨਾਂ ਦੀ ਮਨਸ਼ਾ ਨਹੀਂ ਹੈ, ਇਹਨਾਂ ਦੀ ਇੱਛਾ ਨਹੀਂ ਹੈ। ਇੱਛਾ ਇਹਨਾਂ ਦੀ ਕੀ ਹੈ? ਇਹਨਾਂ ਦੀ ਇੱਛਾ ਹੈ ਵੀ ਦੇਸ਼ ਦਾ ਪੈਸਾ ਉਹ ਸਾਰਾ ਹੀ ਚਾਰ ਕੁ ਜਿਹੜੇ ਪੂੰਜੀਪਤੀ ਨੇ ਦੇਸ਼ ਦੇ, ਉਹਨਾਂ ਦੇ ਕੋਲ, ਔਰ ਦੇਸ਼ ਦੀ ਸੱਤਾ ਜਿਹੜੀ ਉਹ ਬੀਜੇਪੀ ਕੋਲ, ਬਾਕੀ ਸਾਰਾ ਦੇਸ਼ ਗੁਲਾਮ। ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਤੁਸੀਂ ਵੇਖੋ ਵੀ ਹਰਿਆਣੇ ਦੇ ਹਰ ਘਰ 'ਚ ਪਟਵਾਰੀ ਭੇਜ ਕੇ ਆਖ ਦਿੱਤਾ ਵੀ ਤੁਸੀਂ ਜੇ ਘਰਾਂ ਤੋਂ ਬਾਹਰ ਜਾਂਦੇ ਹੋ, ਜੇ ਇਸ ਅੰਦੋਲਨ ਦਾ ਹਿੱਸਾ ਬਣਦੇ ਹੋ, ਤੁਹਾਡੀਆਂ ਜ਼ਮੀਨਾਂ ਜ਼ਬਤ, ਤੁਹਾਡੇ ਪਾਸਪੋਰਟ ਜ਼ਬਤ, ਤੁਹਾਡੇ ਬੱਚਿਆਂ ਦੇ ਪਾਸਪੋਰਟ ਨਹੀਂ ਬਣਨ ਦਿਆਂਗੇ। ਇਹਦਾ ਮਤਲਬ ਵੀ ਕੀ ਹੋਇਆ? ਦੇਸ਼ ਦੇ ਵਿੱਚ ਹੀ ਗੁਲਾਮ ਕਰ ਲਏ ਲੋਕ, ਆਪਣੇ ਦੇਸ਼ 'ਚ ਲੋਕ ਗੁਲਾਮ ਹੋ ਗਏ। ਸੋ ਉਹ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਦੇਸ਼ ਨੂੰ। ਉਹ ਕਲੀਅਰ ਕੱਟ ਹੈ, ਇਹਨਾਂ ਦੀ ਮਨਸ਼ਾ ਹੀ ਇਹ ਆ ਬੀਜੇਪੀ ਦੀ ਪੂਰੇ ਦੇਸ਼ ਦੇ ਵਿੱਚ ਵੀ ਸਾਰਾ ਹੀ ਪੈਸਾ ਉਹ ਚੰਦ ਕੁ ਪੂੰਜੀਪਤੀਆਂ ਕੋਲ ਤੇ ਦੇਸ਼ ਦੀ ਸੱਤਾ, ਦੇਸ਼ ਤੇ ਕਾਬਜ ਉਹ ਬੀਜੇਪੀ ਤੇ ਬਾਕੀ ਸਾਰੇ ਗੁਲਾਮ।
ਜਿਵੇਂ ਤੁਸੀਂ ਕਿਹਾ ਕਿ ਬੀਜੇਪੀ ਚਾਹੁੰਦੀ ਆ ਕਿ ਜਿਹੜੇ ਵੱਡੇ ਘਰਾਣੇ ਨੇ ਉਹਨਾਂ ਦੀ ਰਾਜ ਚੱਲੇ, ਵਿਰੋਧੀ ਪਾਰਟੀਆਂ ਤੁਹਾਨੂੰ ਲੱਗਦਾ ਕਿ ਉਹ ਨਹੀਂ ਕਰਨਗੇ ਇੱਦਾਂ?
ਦੇਖੋ ਜੀ, ਕਿਹਨੇ ਕੀਤਾ ਹੁਣ ਤੱਕਰ? ਇਹ ਅੱਜ ਦੀ ਲੜਾਈ ਐਮਐਸਪੀ ਦੀ? ਮੈਂ ਇਹ ਸਮਝਦਾ ਵੀ ਅਸੀਂ ਤਾਂ ਸ਼ਾਇਦ ਜਨਮੇ ਵੀ ਨਹੀਂ ਹੋਵਾਂਗੇ ਉਦੋਂ, ਥੇੜੀ ਸਾਹਿਬ ਬੈਠੇ ਸਾਡੇ ਤੋਂ ਬਜ਼ੁਰਗ ਸਾਡੇ, ਇਹ ਪਹਿਲਾਂ ਤੋਂ ਲੜਦੇ ਆ ਰਹੇ। ਪਰ ਮੈਂ ਇਹ ਗੱਲ ਕਵਾਂਗਾ ਵੀ ਇਹ ਮਹਿੰਦਰ ਸਿੰਘ ਟਿਕੈਤ ਹੋਇਆ ਕਰਦੇ ਸਨ, ਰਕੇਸ਼ ਟਿਕੈਤ ਦੇ ਫਾਦਰ। ਉਹਨਾਂ ਟਾਈਮਾਂ ਤੋਂ ਐਮਐਸਪੀ ਦੀ ਲੜਾਈ ਚੱਲਦੀ ਆ ਰਹੀ। ਐਮਐਸਪੀ ਦਾ ਕੋਸ਼ਿਸ਼ ਕਰਦੇ ਹਰ ਸਾਲ, ਪਰ ਉਹ ਮਿਲਦੀ ਨਹੀਂ। ਅਸੀਂ ਕਹਿੰਦੇ ਆ ਖਰੀਦ ਤੇ ਗਾਰੰਟੀ ਕਾਨੂੰਨ ਬਣਾਇਆ ਜਾਵੇ, ਜਾਣੀ ਕਿ ਕਿਸਾਨ ਦੀ ਐਮਐਸਪੀ ਤੋਂ ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ। ਅਸੀਂ ਵੱਧ ਤੋਂ ਵੱਧ ਨਹੀਂ ਮੰਗ ਰਹੇ, ਜਿਹੜਾ ਘੱਟ ਤੋਂ ਘੱਟ ਤੁਸੀਂ ਤੈਅ ਕਰਦੇ ਆ ਉਹ ਤੇ ਕਿਸਾਨ ਦੀ ਫਸਲ ਜਿਹੜੀ ਆ ਥੱਲੇ ਨਾ ਵਿਕੇ, ਇਹਦਾ ਗਾਰੰਟੀ 'ਚ ਕਾਨੂੰਨ ਬਣਾ ਦਿਓ, ਜਿਹੜਾ ਤੁਹਾਨੂੰ ਈਜ਼ੀ ਲੱਗਦਾ ਬਣਾ ਦਿਓ। ਅਸੀਂ ਤਾਂ ਇਹ ਵੀ ਨਹੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਸ ਤਰ੍ਹਾਂ ਦਾ ਬਣਾਉਣਾ ਹੈ, ਪਰ ਕਿਸਾਨ ਦੀ ਫਸਲ ਜਿਹੜੀ ਆ ਉਹ ਘੱਟੋ ਘੱਟ ਸਮਰਥਨ ਮੁੱਲ ਤੋਂ ਥੱਲੇ ਨਾ ਵਿਕੇ। ਸੋ ਸਾਡੀ ਮੰਗ ਕਿਹੜੀ ਵਾਧੂ ਤਾਂ ਹੈ ਕੋਈ ਨਹੀਂ, ਅਸੀਂ ਤਾਂ ਘੱਟੋ ਘੱਟ ਤੇ ਕਹਿੰਦੇ ਆ ਵੀ ਜਿਹੜਾ ਤੁਸੀਂ ਫਸਲਾਂ ਦਾ ਭਾਅ ਤੈਅ ਕਰਦੇ ਹੋ ਦੇ ਦਿਓ।
ਪੰਜਾਬ ਦੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਬਿਆਨ ਆਇਆ ਕਿ ਕਿਸਾਨ ਐਮਐਸਪੀ ਦੀ ਗਾਰੰਟੀ ਨਹੀਂ ਮੰਗ ਰਹੇ ਜੀ, ਉਹ ਇਨਕਮ ਦੀ ਗਾਰੰਟੀ ਮੰਗ ਰਹੇ ਨੇ ਕਿ ਸਾਨੂੰ ਇੰਨੀ ਇਨਕਮ ਘੱਟੋ ਘੱਟ ਹੋਣੀ ਚਾਹੀਦੀ ਹੈ।
ਉਹ ਦੇਖੋ ਜੀ, ਜਾਖੜ ਸਾਹਿਬ ਦੀ ਕੀ ਬਾਤ ਹੈ। ਜਾਖੜ ਸਾਹਿਬ ਇਸ ਵੇਲੇ ਬਣ ਗਏ ਕਮਾਊ ਪੁੱਤ ਬੀਜੇਪੀ ਦੇ, ਉਹ ਸੁਪੁੱਤਰ ਬਣ ਗਏ ਬੀਜੇਪੀ ਦੇ। ਪੰਜਾਬ ਦੀ ਤਾਂ ਉਹ ਗੱਲੇ ਨਾ ਕਰਨ। ਜੇ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦਾ ਫਰਜ਼ ਕੀ ਬਣਦਾ ਸੀ? ਉਹ ਪੁੱਛਦੇ ਇਸ ਦੇਸ਼ ਦੇ ਹੁਕਮਰਾਨਾਂ ਨੂੰ, ਜਿਸ ਪਾਰਟੀ 'ਚ ਨੇ, ਆਪਣੇ ਆਕਾ ਨੂੰ ਪੁੱਛਦੇ ਵੀ ਭਾਈ ਜਦੋਂ ਦੇਸ਼ ਦਾ ਕਿਸਾਨ ਪੀਸਫੁਲੀ ਜਾ ਰਿਹਾ ਸੜਕਾਂ ਤੇ, ਤੁਸੀਂ ਆ ਬੜਬੜੀਆਂ ਦੀਵਾਰਾਂ ਕਿਉਂ ਕੀਤੀਆਂ? ਇਦਾਂ ਦੀਆਂ ਦੀਵਾਰਾਂ ਬਾਰਡਰ ਤੇ ਵੀ ਨਹੀਂ, ਨਾ ਪਾਕਿਸਤਾਨ ਨਾਲ ਨਾ ਚੀਨ ਨਾਲ। ਤੇ ਫਿਰ ਇਹ ਭਾਈ ਇਹ ਕੌਣ ਲੋਕ ਨੇ, ਇਹ ਕਿੰਨੇ ਖਤਰਨਾਕ ਨੇ ਜਿਹੜੇ ਆਪਣੇ ਰਾਜਧਾਨੀ ਨੂੰ ਨਹੀਂ ਜਾ ਸਕਦੇ? ਦੀਵਾਰਾਂ ਕਿਉਂ ਕੀਤੀਆਂ? ਸਵਾਲ ਇਹ ਕਰਦੇ ਉਹ ਆਪਣੇ ਹੁਕਮਰਾਨਾਂ ਨੂੰ। ਫਿਰ ਸਵਾਲ ਕਰਦੇ ਵੀ 70,000 ਜਿਹੜੇ ਤੁਸੀਂ ਫੌਜੀ ਦਸਤੇ ਲਾਤੇ ਆ, ਉਹ ਕਿਹਦੇ ਲਈ ਲਾਏ ਨੇ, ਕਿਉਂ ਲਾਏ ਨੇ, ਕੌਣ ਨੇ ਇਹ ਲੋਕ, ਇਹ ਕਿੱਥੋਂ ਆਏ ਨੇ? ਤਾਲਿਬਾਨ ਤੋਂ ਆਏ ਨੇ। ਇਹ ਆਪਣੇ ਰਾਜਧਾਨੀ ਨੂੰ ਜਾਣਾ ਚਾਹੁੰਦੇ ਨੇ।
ਫਿਰ ਉਹ ਸਵਾਲ ਕਰਦੇ ਵੀ ਆਪਣੇ ਦੇਸ਼ ਦੇ ਲੋਕਾਂ ਤੇ ਹੀ ਐਡਾ ਜੁਰਮ ਕਿਉਂ, ਉਹਨਾਂ ਤੇ ਟੀਅਰ ਗੈਸ, ਗੋਲੀਆਂ ਪਲਾਸਟਿਕ ਦੀਆਂ। ਫਿਰ ਉਹ ਸਵਾਲ ਕਰਦੇ ਆਪਣੇ ਹੁਕਮਰਾਨਾਂ ਨੂੰ, ਆਪਣੇ ਆਕਾਵਾਂ ਨੂੰ ਵੀ ਭਾਈ ਗੋਲੀ ਦਾ ਆਰਡਰ ਤਾਂ ਬਾਰਡਰ ਤੇ ਵੀ ਨਹੀਂ ਤੁਹਾਡਾ, ਉੱਥੇ ਵੀ ਸੀਜ਼ ਫਾਇਰ ਹੈ, ਉੱਥੇ ਵੀ ਜਿੰਨਾ ਚਿਰ ਅੱਗੇ ਤੋਂ ਕੋਈ ਗੋਲੀ ਨਹੀਂ ਚਲਾਉਂਦਾ ਤੁਸੀਂ ਗੋਲੀ ਨਹੀਂ ਚਲਾਓਗੇ। ਜੇ ਕੋਈ ਬੰਦਾ ਗਲਤੀ ਨਾਲ ਵੀ ਆ ਗਿਆ, ਉਹਦੇ ਗੋਲੀ ਸਿਰ 'ਚ ਨਹੀਂ ਮਾਰੋਗੇ, ਉਹਦੇ ਗੋਡਿਆਂ ਤੋਂ ਥੱਲੇ ਮਾਰੋਗੇ। ਤੇ ਫਿਰ ਇੱਥੇ ਤੁਸੀਂ ਸਿੱਧੇ ਮੁੰਡਿਆਂ ਦੇ ਸਿਰਾਂ 'ਚ ਗੋਲੀਆਂ ਕਿਉਂ ਮਾਰਦੇ ਹੋ? ਇਹ ਯਾਦ ਨਹੀਂ ਆਇਆ ਜਾਖੜ ਸਾਹਿਬ ਨੂੰ ਵੀ ਮੈਂ ਇਹ ਪੁੱਛਾਂ ਸਵਾਲ? ਜੇ ਏਡੇ ਪੰਜਾਬ ਦੇ ਹਿਤੈਸ਼ੀ ਆ ਤੇ ਉਹ ਕਹਿਣ ਭਈ ਆਪਣੀਆਂ ਮੰਗਾਂ, ਹੱਕੀ ਮੰਗਾਂ ਲੈ ਕੇ ਜਾ ਰਹੇ ਨੇ ਕਿਸਾਨ, ਆਪਣੀ ਰਾਜਧਾਨੀ 'ਚ ਉਹਨਾਂ ਨੂੰ ਜਾਣ ਦੇਵੋ। ਪਰ ਨਹੀਂ, ਉਹ ਅੱਜ ਬੀਜੇਪੀ ਦੇ ਸੁਪੁੱਤਰ ਬਣ ਕੇ ਗੱਲ ਕਰ ਰਹੇ ਨੇ। ਮੈਂ ਫੇਰ ਵੀ ਕਹਿਣਾ ਕਿ ਭਾਈ ਜਾਖੜ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਉਹ ਜਾਖੜ ਜੀ, ਜੇਕਰ ਤੁਹਾਨੂੰ ਲੱਗਦਾ ਕਿ ਮੈਂ ਪੰਜਾਬੀ ਪੁੱਤਰ ਬਣਨਾ, ਪੰਜਾਬ ਦਾ ਪੁੱਤਰ ਬਣਨਾ ਹੈ, ਤੇ ਜਾਓ ਆਪਣੇ ਆਕਾ ਦੇ ਕੋਲ, ਮੋਦੀ ਕੋਲ, ਅਮਿਤ ਸ਼ਾਹ ਕੋਲ, ਹੋਰ ਵੀ ਜਿਹੜੇ ਬੀਜੇਪੀ ਦੇ ਆਗੂ ਨੇ, ਉਹਨਾਂ ਨੂੰ ਜਾ ਕੇ ਕਹੋ ਵੀ ਇਹ 23 ਦੀਆਂ 23 ਫਸਲਾਂ ਤੇ ਗਰੰਟੀ ਕਾਨੂੰਨ ਬਣਾਓ, ਕਰਜ਼ੇ ਤੇ ਮਾਰੋ ਲੀਕ ਤੇ ਕਿਸਾਨਾਂ ਨੂੰ ਦਿਓ ਪੈਨਸ਼ਨ। ਭਾਈ ਇਹਨਾਂ ਦੀਆਂ ਹੱਕੀ ਮੰਗਾਂ ਮੰਨ ਕੇ ਇਹਨਾਂ ਨੂੰ ਸੁਰੱਖਿਅਤ ਘਰ ਭੇਜੋ। ਜੇ ਫੇਰ ਵੀ ਨਹੀਂ ਮੰਨਦੇ, ਮੇਰਾ ਜਿਹੜਾ ਕੁਐਸਚਨ ਸੀ ਵੀ ਜੇ ਤੁਸੀਂ ਪੰਜਾਬੀ ਪੁੱਤਰ ਬਣਨਾ, ਜੇ ਫੇਰ ਵੀ ਨਹੀਂ ਮੰਨਦੇ, ਫੇਰ ਆਪਣਾ ਅਸਤੀਫਾ ਜਿਹੜਾ ਪ੍ਰਧਾਨਗੀ ਵਾਲਾ ਉਹ ਚੱਕ ਕੇ ਉਹਨਾਂ ਦੇ ਮੂੰਹ ਤੇ ਮਾਰ ਕੇ ਆਓ ਵੀ ਆ ਚੱਕੋ, ਮੈਂ ਆਪਣੇ ਪੰਜਾਬ ਨਾਲ ਖੜਾ। ਤਾਂ ਫੇਰ ਉਹਨਾਂ ਨੂੰ ਹੱਕ ਹੈ ਪੰਜਾਬ ਦੀ ਗੱਲ ਕਰਨ ਦਾ। ਓਨਾ ਚਿਰ ਉਹ ਪੰਜਾਬ ਦੀ ਗੱਲ ਨਾ ਕਰਨ ਜਿੰਨਾ ਚਿਰ ਉਹ ਪੰਜਾਬ ਦੇ ਪੁੱਤਰ ਸਹੀ ਮਾਇਨੇ 'ਚ ਬਣਦੇ ਹੋ ਨਹੀਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜੀ, ਤੁਸੀਂ ਕਹਿੰਦੇ ਹੋ ਕਿ ਇਹ ਗੈਰ ਕਾਨੂੰਨੀ ਕਰ ਰਹੇ ਨੇ ਜਿਹੜਾ ਸਰਕਾਰ ਬੈਰੀਅਰ ਲਗਾ ਕੇ, ਇਹ ਗੱਲ ਤੁਸੀਂ ਮੀਟਿੰਗ 'ਚ ਨਹੀਂ ਕਹੀ?
ਦੇਖੋ, ਅਸੀਂ ਤਾਂ ਬਹੁਤ ਕਹੀਆਂ ਗੱਲਾਂ ਉੱਥੇ, ਤਾਂ ਫਿਰ ਉਹਨਾਂ ਕੋਲ ਜਵਾਬ ਹੀ ਨਹੀਂ ਹੁੰਦੇ। ਉਹ ਜਿਵੇਂ ਅੱਗੇ 11 ਮੀਟਿੰਗਾਂ ਸਾਡੀਆਂ, ਸੌਰੀ 13 ਮੀਟਿੰਗਾਂ ਹੋਈਆਂ ਸੀ ਦਿੱਲੀ, 14ਵੀਂ ਮੀਟਿੰਗ ਪਹਿਲਾਂ ਹੋ ਗਈ ਸੀ ਤੇ 13 ਮੀਟਿੰਗਾਂ ਬਾਅਦ ਚ ਹੋਈਆਂ ਸਾਡੀਆਂ ਚੱਲੀਆਂ ਉੱਥੇ। ਉੱਥੇ ਵੀ ਇੰਜ ਕਰਿਆ ਕਰਦੇ ਸੀ ਇਹ, ਨਰਿੰਦਰ ਤੋਮਰ, ਪਿਊਸ਼ ਗੋਇਲ ਤੇ ਸੋਮ ਪ੍ਰਕਾਸ਼ ਹੁੰਦੇ ਸੀ ਉੱਥੇ। ਇੱਥੇ ਹੁਣ ਜਿਹੜਾ ਸੀਗਾ, ਇੱਥੇ ਇਹਨਾਂ ਦਾ ਉਹੀ ਪਿਊਸ਼ ਗੋਇਲ ਨਾਲ ਆਉਂਦਾ, ਨਾਲ ਦੂਜੇ ਮੰਤਰੀ ਲੈ ਕੇ, ਹਨਾ। ਹੁਣ ਅਰਜਨ ਮੁੰਡਾ ਆ ਖੇਤੀਬਾੜੀ ਮੰਤਰੀ, ਉਹਨਾਂ ਨੂੰ ਲੈ ਕੇ ਆਉਂਦਾ ਹੈ। ਜਿਹੜੇ ਵੀ ਇਹ ਨਾਲ ਮੰਤਰੀ ਲੈ ਕੇ ਆਉਂਦੇ ਆ, ਉਹ ਜਦੋਂ ਉਹਨਾਂ ਨੂੰ ਗੱਲ ਨਹੀਂ ਕੋਈ ਫੁਰਦੀ, ਨਹੀਂ ਜਵਾਬ ਦੇਣਾ ਹੁੰਦਾ, ਉਹ ਫਿਰ ਉੱਠ ਕੇ ਚਲੇ ਜਾਂਦੇ ਨੇ ਪਿੱਛੇ ਨੂੰ, ਵੀ ਕੋਈ ਕਾਲ ਆਇਆ, ਫੋਨ ਆਇਆ, ਫੋਨ ਸੁਣਨ ਚਲੇ ਜਾਂਦੇ ਨੇ। ਸੋ ਉਹ ਮੈਂ ਇਹ ਸਮਝਦਾ ਵੀ ਉਹਨਾਂ ਕੋਲ ਜਵਾਬ ਨਹੀਂ ਹੁੰਦਾ ਉਹਦੇ ਸਾਡੀਆਂ ਗੱਲਾਂ ਦਾ। ਸੋ ਸੱਚ ਦਾ ਜਵਾਬ ਉਹ ਨਹੀਂ ਦੇ ਸਕਦੇ। ਐਜ਼ ਏ ਫਾਰਮੈਲਿਟੀ ਉਹ ਮੀਟਿੰਗ ਮੀਟਿੰਗ ਖੇਲਣ ਆਉਂਦੇ ਸੀ, ਮੈਨੂੰ ਜੋ ਲੱਗਦਾ ਵੀ ਸਮਾਂ ਪਾਸ ਕਰਨੇ ਨੂੰ। ਜੇ ਮੀਟਿੰਗ 'ਚ ਲੱਭਣਾ ਹੋਵੇ ਤੇ ਮੈਂ ਕਹਿੰਦਾ ਕਿਸੇ ਮੀਟਿੰਗ ਦੀ ਲੋੜ ਹੀ ਨਹੀਂ। ਨਰਿੰਦਰ ਮੋਦੀ ਨੇ ਮੀਟਿੰਗ ਕੀਤੀ ਸੀ ਕਿਤੇ ਲਾਸਟ ਦਿਨ?
ਜੀ।
ਉਹਨੇ ਸੁਬਾਹ ਉੱਠਿਆ, ਉਹਨੇ ਉੱਠ ਕੇ ਕਿਹਾ ਵੀ ਭਾਈ ਮੈਂ ਆਪਣੇ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ। ਬੇਸ਼ੱਕ ਗੱਲ ਨੂੰ ਗੋਲ ਕਰਨ ਲਈ ਕਿਹਾ ਇਹ ਸੀਗਾ, ਪਤਾ ਉਹਨੂੰ ਵੀ ਮੈਂ ਗਲਤ ਲਿਆਇਆ ਸਾਰਾ ਕੁਝ, ਪਰ ਉਹਨੇ ਕਿਹਾ ਮੈਂ ਸਮਝਾ ਨਹੀਂ ਸਕਿਆ, ਮੈਂ ਤਿੰਨੋਂ ਹੀ ਕਾਨੂੰਨ ਵਾਪਸ ਲੈਣਾ। ਤੇ ਹੁਣ ਵੀ ਨਹੀਂ ਮੀਟਿੰਗ ਦੀ ਲੋੜ। ਸਵੇਰੇ ਮੋਦੀ ਸਾਹਿਬ ਉੱਠਣ, ਉੱਠ ਕੇ ਕਹਿਣ ਵੀ ਆਹ ਤੁਹਾਡਾ 12 ਮੰਗਾਂ ਦਾ ਚਾਰਟਰ ਆਇਆ, ਇਹ ਸਾਰੀਆਂ ਮੈਂ ਤੁਹਾਡੀਆਂ ਮੰਨ ਲਈਆਂ, ਆ ਜਾਓ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ।
ਤੇ ਹੁਣੇ ਪਵਾ ਦਿੰਦਾ, ਆਪਣੀ ਸਪੈਸ਼ਲ ਸੈਸ਼ਨ ਸੱਦ ਕੇ ਮਤੇ ਪਵਾ ਦਿੰਦਾ, ਰੌਲਾ ਖਤਮ। ਅਸੀਂ ਉੱਥੇ ਜਾ ਕੇ ਕੀ ਕਰਨਾ ਹੈ? ਅਸੀਂ ਉੱਥੇ ਕਿਤੇ ਮੇਲਾ ਲਾਉਣ ਜਾਣਾ? ਅਸੀਂ ਘਰ ਜਾਵਾਂਗੇ, ਆਪਣੇ ਖੇਤਾਂ 'ਚ ਜਾ ਕੇ ਕੰਮ ਕਰਾਂਗੇ। ਸਾਡੇ ਕੰਮ ਖਰਾਬ ਹੁੰਦੇ ਨੇ। ਕਿਸਾਨ ਕੋਈ ਕਦੇ ਵਿਹਲਾ ਨਹੀਂ, ਪਰ ਮਜਬੂਰੀ ਬਸ। ਅਸੀਂ ਕਿਸਾਨਾਂ ਨੂੰ ਕਹਿੰਦੇ ਆ, ਆਗੂਆਂ ਦਾ ਸਿਰਫ ਇਹ ਕਹਿਣਾ ਹੈ ਵੀ ਭਾਈ ਸੁਸਾਈਡ ਨਹੀਂ ਕਰਨਾ, ਆਪਣੀ ਲੜਾਈ ਲਈ, ਆਪਣੀਆਂ ਮੰਗਾਂ ਲਈ ਆਓ ਇਸ ਜਾਬਰ ਸਰਕਾਰ ਨਾਲ ਸਾਹਮਣੇ ਜਾ ਕੇ ਬੈਠ ਕੇ ਪੀਸਫੁਲੀ ਪ੍ਰੋਟੈਸਟ ਕਰਕੇ ਉਹਨਾਂ ਕੋਲ ਆਪਣੀਆਂ ਮੰਗਾਂ ਮਨਾਈਏ।
ਜੇ ਮੋਦੀ ਸਾਹਿਬ ਹੁਣ ਗਾਰੰਟੀ ਦੇ ਨੇ ਕਿ ਮੇਰੀ ਗਾਰੰਟੀ ਹੈ ਕਿ ਐਮਐਸਪੀ ਮਿਲੂ ਹੀ ਮਿਲੂ, ਤਾਂ ਜੀ?
ਨਹੀਂ, ਇਦਾਂ ਗਾਰੰਟੀ ਨਹੀਂ ਅਸੀਂ ਮੰਨਦੇ ਇਹਨਾਂ ਦੀ। ਇਹ ਗਾਰੰਟੀ ਪਹਿਲਾਂ ਵੀ ਲਿਖ ਕੇ ਦਿੱਤਾ ਸੀ ਇਹਨਾਂ ਨੇ। ਜਿਵੇਂ ਇਹਨੀ ਤਿੰਨੋਂ ਕਾਨੂੰਨ ਸੈਸ਼ਨ ਦੇ ਵਿੱਚ ਉਹ ਜਿੱਦਾਂ ਰਿਪੀਲ ਕੀਤੇ ਸੀ, ਵਾਪਸ ਕੀਤੇ ਸੀ, ਹੁਣ ਵੀ ਇਹ ਵਿਸ਼ੇਸ਼ ਸਰਕਾਰ ਨੂੰ ਅਧਿਕਾਰ ਹੁੰਦਾ ਹੈ, ਰਾਸ਼ਟਰਪਤੀ ਨੂੰ ਚਿੱਠੀ ਲਿਖ ਕੇ ਜਿੰਨਾ ਚਿਰ ਚੋਣ ਜਾਬਤਾ ਨਹੀਂ ਲੱਗਦਾ ਉਹਨੂੰ ਵਿਸ਼ੇਸ਼ ਸੈਸ਼ਨ ਇਹ ਬੁਲਾ ਸਕਦੇ ਨੇ। ਉਹ ਵਿਸ਼ੇਸ਼ ਸੈਸ਼ਨ ਬੁਲਾ ਲੈਣ। ਅਸੀਂ ਤਾਂ ਇੱਥੇ ਤੱਕ ਵੀ ਕਹਿਤਾ ਸੀ ਬਈ ਤੁਸੀਂ ਕੈਬਨਿਟ ਦੀ ਆਪਣੀ ਮੀਟਿੰਗ ਬੁਲਾ ਕੇ, ਕੇਵਲ ਕੈਬਨਿਟ ਦੇ ਮੰਤਰੀ ਜਿੰਨੇ ਆ, ਜਿਹੜੇ ਇਹਨਾਂ ਦੇ ਵਜ਼ੀਰ ਨੇ, ਐਮਪੀਆਂ ਨੂੰ ਛੱਡ ਕੇ ਜਿਹੜੇ ਵਜ਼ੀਰ ਨੇ, ਉਹਨਾਂ ਨੂੰ ਬੁਲਾਉਣ, ਬੁਲਾ ਕੇ ਕੈਬਨਿਟ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦੇਣ ਵੀ ਆਹ ਤੁਹਾਡਾ ਮੰਗ ਮੰਨ ਲਿਆ, ਨੋਟੀਫਿਕੇਸ਼ਨ ਦੀ ਕਾਪੀ ਦੇ ਦੇਣ ਸਾਨੂੰ। ਵੀ ਉਹ ਗੱਲ ਤਾਂ ਇਹ ਹੈ ਨਾ ਵੀ ਕਿਸੇ ਕੋਈ ਪ੍ਰੂਫ ਹੋਵੇ ਪੱਕਾ, ਐ ਨਹੀਂ ਹੁਣ ਕੱਚੀਆਂ ਗੱਲਾਂ ਕਰਦੇ।
ਪੰਜਾਬ ਸਰਕਾਰ ਬਾਰੇ ਕੀ ਕਹੋਗੇ, ਕਿਸਾਨਾਂ ਦੇ ਹੱਕ 'ਚ ਬੋਲ ਰਹੀ ਹੈ?
ਪੰਜਾਬ ਸਰਕਾਰ ਦਾ ਤਾਂ ਬੇੜਾ ਬੈਠਾ ਹੋਇਆ, ਉਹਦੀ ਤਾਂ ਗੱਲ ਹੀ ਛੱਡ ਦਈਏ। ਮੈਂ ਪਹਿਲਾਂ ਤੁਹਾਡੇ ਆਉਣ ਤੋਂ ਗੱਲ ਕਰਦਾ ਹਟਿਆ ਸਾਥੀਆਂ ਆਪਣਿਆਂ ਨਾਲ ਭਈ ਉਹ ਅੱਜ ਵੀ ਜਿਹੜਾ ਸਾਡਾ ਸੀਐਮ ਹੈ, ਉਹ ਸੀਐਮ ਦੀ ਕੁਰਸੀ ਦਾ ਉਹਨੂੰ ਉਹਦੀ ਜਿਹੜੀ ਪ੍ਰਤਿਭਾ ਹੁੰਦੀ ਹੈ, ਉਹਨੂੰ ਉਹਦਾ ਹੀ ਨਹੀਂ, ਇਹ ਨਹੀਂ ਪਤਾ, ਉਹਦਾ ਸਟੇਟਸ ਹੀ ਨਹੀਂ ਪਤਾ ਉਹਨੂੰ। ਉਹ ਉੱਥੇ ਉਹਨੂੰ ਸੀਐਮ ਦੀ ਚੇਅਰ ਨੂੰ ਵੀ ਅੱਜ ਆਪਣਾ ਰੰਗਮੰਚ ਸਮਝ ਕੇ ਬੈਠਾ। ਜਿਵੇਂ ਉਹ ਸਟੇਜਾਂ ਤੋਂ ਮਸ਼ਕਰੇ ਕਰਦਾ ਸੀ ਨਾ ਲੋਕਾਂ ਨੂੰ, ਉਹ ਸਰਕਾਰਾਂ ਨੂੰ ਵੀ ਕਰਦਾ ਸੀ, ਪੁਲਿਸ ਨੂੰ ਵੀ ਕਰਦਾ ਸੀ, ਆਮ ਲੋਕਾਂ ਨੂੰ ਵੀ ਕਰਦਾ ਸੀ, ਨੌਟੰਕੀ ਜੇ ਕਰਦਾ ਸੀ ਨਾ, ਅੱਜ ਵੀ ਉਹੀ ਕੁਝ ਕਰ ਰਿਹਾ। ਅੱਜ ਵੀ ਉਹੀ ਉਹਨੂੰ ਆਪਣੀ ਸੀਐਮ ਦੀ ਕੁਰਸੀ ਨੂੰ ਆਪਣਾ ਰੰਗਮੰਚ ਦੀ ਸਟੇਜ ਮੰਨ ਕੇ ਬੈਠਾ ਹੈ। ਸੋ ਉਹਨੂੰ ਸੀਐਮ ਦੀ ਗਰਿਮਾ ਦਾ ਨਹੀਂ ਪਤਾ ਵੀ ਸੀਐਮ ਦੀ ਗਰਿਮਾ ਕੀ ਹੈ। ਸੋ ਮੈਂ ਸਮਝਦਾ ਭਈ ਇਹ ਜਿਹੜਾ ਸੀਐਮ ਹੁਣ ਬਣਾਇਆ, ਠੀਕ ਹੈ, ਅਸੀਂ ਲੋਕਾਂ ਨੇ ਬਣਾਇਆ, ਪਹਿਲੀਆਂ ਪਾਰਟੀਆਂ ਤੋਂ ਸਤਾਏ ਹੋਏ ਸੀ ਵੀ ਚਲੋ ਇਹ ਨਵੇਂ ਆਉਣਗੇ। ਕਹਿੰਦੇ ਸੀ ਅਸੀਂ ਤੁਹਾਡੇ ਵਿੱਚੋਂ ਆ ਜੀ, ਅਸੀਂ ਤਾਂ ਆਮ ਘਰਾਂ ਚੋਂ ਆ। ਹੁਣ ਸਾਰੇ 92 ਦੇ 92 ਖਾਸ ਘਰਾਂ ਚੋਂ ਹੋ ਗਏ। ਸਾਰਿਆਂ ਨੇ ਮੂੰਹ ਤੇ ਛਿੱਕਲੀ ਪਾ ਲਈ, ਕੋਈ ਬੋਲਦਾ ਹੀ ਨਹੀਂ। ਤੁਸੀਂ ਵੇਖੋ ਨਾ ਵੀ ਤੁਸੀਂ ਐਮਐਲਏ ਹੋ, ਤੁਸੀਂ 92 ਜਾ ਕੇ ਬੈਠੋ ਭਾਰਤ ਸਰਕਾਰ ਦੇ ਦਰਵਾਜ਼ੇ ਤੇ ਵੀ ਭਾਈ ਸਾਡਾ ਪੰਜਾਬ ਸੜਕਾਂ ਤੇ ਰੁਲ ਰਿਹਾ, ਅਸੀਂ ਨਹੀਂ ਇਹਨੂੰ ਸਹਿਨ ਕਰ ਸਕਦੇ। ਪਰ ਨਹੀਂ, ਉਹ ਛਿੱਕਲੀਆਂ ਪਾ ਕੇ ਬੈਠੇ ਨੇ 92 ਦੇ 92।
ਬਿਆਨ ਤਾਂ ਆ ਰਹੇ ਨੇ ਉਹਨਾਂ ਦੇ।
ਬਿਆਨਾਂ ਨੂੰ ਕੀ ਕਰਨਾ ਜੀ, ਤਾਂ ਫਾਰਮੈਲਿਟੀ ਹੈ, ਉਹ ਪੋਲੀਟੀਕਲ। ਮੈਂ ਹੁਣ ਕਹੂੰਗਾ, ਉਹ ਤਾਂ ਸੀਐਮ ਕਹਿੰਦਾ ਜੀ ਮੈਂ ਤਾਂ ਇਹਨਾਂ ਦਾ ਵਕੀਲ ਬਣ ਕੇ ਵਿੱਚ ਬਹਿਣਾ ਜੀ। ਤੇ ਜੇ ਤੂੰ ਵਕੀਲ ਬਣ ਕੇ ਬਹਿਣਾ ਤਾਂ ਫਿਰ ਆਹ ਹਸ਼ਰ ਹੋਵੇ ਸਾਡਾ ਕਿ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬਾਰਡਰ ਲਾ ਜਾਣ। ਇਹ ਹਸ਼ਰ ਹੋਵੇ ਸਾਡਾ ਕਿ ਸਾਡੀ ਹੱਦ ਦੇ ਅੰਦਰ ਆ ਕੇ ਸਾਡੇ ਤੇ ਗੋਲੀਆਂ ਮਾਰਨ। ਇਹ ਹਸ਼ਰ ਹੋਵੇ ਸਾਡਾ ਵੀ ਇੱਕ ਬੱਚੇ ਦੀ ਡੈਥ ਹੋਈ ਤੋਂ ਬਾਅਦ ਐਫਆਈਆਰ ਬਿਨਾਂ, ਉਹ ਵੀ ਜ਼ੀਰੋ ਜ਼ੀਰੋ ਐਫਆਈਆਰ ਲੌਜ ਕਰਨੇ ਨੂੰ ਤੂੰ ਹਫਤਾ ਇੱਕ ਲਾਵੇਂ। ਸੋ ਇਹ ਗੱਲਾਂ ਜਿਹੜੀਆਂ ਪੋਲੀਟੀਕਲ ਆਪਣੇ ਮਫਾਦ ਲਈ, ਲੋਕਾਂ ਦੇ ਵਿੱਚ ਇਹ ਗੱਲ ਬਣਾਉਣ ਲਈ, ਮੈਂ ਤਾਂ ਜੀ ਵਕੀਲ ਹਾਂ, ਇਹ ਉਹ ਨਿਕੰਮਾ ਵਕੀਲ ਹੈ ਜਿਹਦੇ ਕੋਲ ਕਦੇ ਕੋਈ ਕੇਸ ਨਹੀਂ ਹੁੰਦਾ। ਸਾਡੇ ਲੋਕਾਂ ਨੇ ਪੂਰੇ ਦੇਸ਼ ਦਾ ਕੇਸ ਇਹਨੂੰ ਫੜਾਤਾ, ਵੱਡੀ ਗਲਤੀ ਕਰ ਬੈਠੇ ਆ ਲੋਕ, ਗਾਹਾਂ ਇੱਥੇ ਵਿਚਾਰਨਗੇ।
ਜੇ ਸਰਕਾਰਾਂ ਨਹੀਂ ਮੰਨਦੀਆਂ ਤਾਂ 2024 ਚ ਅਸਰ ਦਿਖੂ ਜੀ ਕਿਸਾਨ ਅੰਦੋਲਨ ਦਾ?
ਕੀ ਕਿਹਾ ਤੁਹਾਡਾ ਸਵਾਲ?
ਜੇ ਸਰਕਾਰਾਂ ਨਹੀਂ ਮੰਨਦੀਆਂ ਤਾਂ 2024 ਦੀਆਂ ਲੋਕ ਸਭਾ ਚੋਣਾਂ 'ਚ ਅਸਰ ਦਿਖੂ ਇਹਦਾ?
ਬਿਲਕੁਲ ਦਿਖੂਗਾ। ਤੁਸੀਂ ਵੇਖੋ ਵੀ ਪੰਜਾਬ ਹਰਿਆਣਾ 'ਚ ਤਾਂ ਬਿਲਕੁਲ ਦਿਖੇਗਾ, ਯੂਪੀ 'ਚ ਵੀ ਦਿਖੇਗਾ, ਰਾਜਸਥਾਨ 'ਚ ਵੀ ਦਿਖੇਗਾ, ਜਿਹੜੀਆਂ ਸਟੇਟਾਂ 'ਚ ਹਲੇ ਅੰਦੋਲਨ, ਤਾਮਿਲਨਾਡੂ 'ਚ ਦਿਖੇਗਾ, ਕਰਨਾਟਕ 'ਚ ਦਿਖੇਗਾ, ਉੜੀਸਾ 'ਚ ਦਿਖੇਗਾ। ਕਹਿਣ ਦਾ ਭਾਵ ਹੌਲੀ ਹੌਲੀ ਇਹ ਪੂਰੇ ਭਾਰਤ 'ਚ ਦਿਖੇਗਾ। ਕੋਈ ਗੱਲ ਨਹੀਂ, ਇੱਕ ਇਹ ਭਰਮ ਬਣਾਇਆ ਜਾ ਰਿਹਾ ਕੁਛ ਜਿਹੜਾ ਮੀਡੀਆ, ਤੁਹਾਡਾ ਨਹੀਂ ਮੈਂ ਕਹਿ ਰਿਹਾ, ਤੁਹਾਡੇ ਹੀ ਧੰਨਵਾਦੀ ਹਾਂ ਬਹੁਤ, ਪਰ ਜਿਹੜਾ ਗੋਦੀ ਮੀਡੀਆ ਉਹਦੇ ਨਾਲ ਪ੍ਰਭਾਵ ਬਣਾਇਆ ਜਾ ਰਿਹਾ ਜੀ ਇਹ ਤਾਂ ਚੋਣ ਜਾਬਤਾ ਲੱਗ ਜੂ। ਫਿਰ ਲੱਗ ਜੇ ਭਾਈ, ਅੰਦੋਲਨਕਾਰੀ ਕਦੇ ਬਹਿੰਦੇ ਨੇ ਘਰ? ਬੰਗਾਲ 'ਚ ਚੋਣ ਜਾਬਤਾ ਲੱਗਾ ਹੀ ਸੀ, ਅਸੀਂ ਬੰਗਾਲ ਜਾ ਵੜੇ, ਫਿਰ ਮਮਤਾ ਬੈਨਰਜੀ ਉੱਥੋਂ ਜਿੱਤੀ ਨਾ, ਅਸੀਂ ਉਹਨੂੰ ਜਿਤਾਉਣ ਨਹੀਂ ਸੀ ਗਏ, ਪਰ ਅਸੀਂ ਇਹ ਕਹਿਣ ਗਏ ਸੀ ਵੀ ਜਿਹੜੀ ਬੀਜੇਪੀ ਕਿਸਾਨ ਵਿਰੋਧੀ ਹੈ, ਕਿਸਾਨ ਵਿਰੋਧੀ ਕਿਵੇਂ ਹੈ? ਤੁਸੀਂ ਵੇਖੋ ਜਿਹੜੇ ਕਿਸਾਨਾਂ ਨੂੰ ਕੁਚਲਦੇ ਨੇ ਗੱਡੀਆਂ ਥੱਲੇ, ਉਹਨਾਂ ਨੂੰ ਇਹ ਟਿਕਟਾਂ ਦਿੰਦੇ ਨੇ। ਸਾਨੂੰ ਤਾਂ ਇੰਜ ਵੀ ਲੱਗਦਾ ਵੀ ਆ ਜਿਹਨੇ ਗੋਲੀ ਮਾਰੀ ਹੈ ਹੁਣ ਉਹਨੂੰ ਵੀ ਟਿਕਟ ਦੇ ਦੇਣਗੇ ਇਹ। ਇਹ ਜਿਹੜੇ ਲੋਕਾਂ ਤੇ ਜ਼ਬਰ ਕਮਾਉਣਗੇ ਲੋਕ, ਜ਼ਾਲਮ ਲੋਕ ਹੋਣਗੇ, ਇਹ ਪਾਰਟੀ ਬੀਜੇਪੀ ਹੌਲੀ ਹੌਲੀ ਜ਼ਾਲਮਾਂ ਦੀ ਪਾਰਟੀ ਬਣ ਕੇ ਨਿਕਲੂਗੀ ਔਰ ਉਹਨੂੰ ਇਹ ਟਿਕਟਾਂ ਵੰਡਣਗੇ। ਸੋ ਕੋਈ ਗੱਲ ਨਹੀਂ, ਅਸੀਂ ਇਹ ਗੱਲ ਜੇ ਚੋਣ ਜਾਬਤਾ ਲੱਗਦਾ ਲੋਕਾਂ ਕੋਲ ਲੈ ਕੇ ਜਾਵਾਂਗੇ।
ਜੀ, ਕੁਝ ਸਾਈਟਾਂ ਦਿਖਾ ਰਹੀਆਂ ਨੇ ਕਿ ਹਾਲੇ ਵੀ ਮੋਦੀ ਸਰਕਾਰ 64% ਨਾਲ ਜਿੱਤ ਰਹੀ ਹੈ ਇੰਡੀਆ 'ਚ।
ਜਿੱਤ ਜੇ ਜੀ, ਸੰਘਰਸ਼ੀ ਲੋਕਾਂ ਨੂੰ ਇਹਦੇ ਨਾਲ ਫਰਕ ਨਹੀਂ ਪੈਂਦਾ। ਮੰਨ ਲਓ ਪ੍ਰਾਈਮ ਮਿਨਿਸਟਰ ਵੀ ਬਣ ਜਾਂਦਾ ਹੈ ਦੁਬਾਰਾ, ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਸੰਘਰਸ਼ ਕਰਨਾ, ਲੋਕ ਹਿੱਤਾਂ ਲਈ ਲੜਨਾ, ਉਹ ਸਾਡਾ ਕੰਮ ਹੈ, ਉਹ ਕਰਾਂਗੇ ਅਸੀਂ ਤੇ ਇਹਦੇ ਨੱਕ 'ਚ ਦਮ ਕਰਕੇ ਰੱਖਾਂਗੇ। ਇਹ ਸੀਐਮ ਸੌਰੀ ਪੀਐਮ ਹੋਣਾ ਹੈ, ਗਾਹਾਂ ਪੀਐਮ ਬਣ ਜੇ ਨਾ ਬਣ ਜੇ, ਜਿਹੜਾ ਹੋਰ ਨਵਾਂ ਪੀਐਮ ਆਵੇ, ਕਿਸੇ ਹੋਰ ਰਾਜਨੀਤਿਕ ਪਾਰਟੀ ਦਾ ਆਵੇ, ਕਿਸਾਨੀ ਮੰਗਾਂ, ਮਜ਼ਦੂਰਾਂ ਦੀਆਂ ਮੰਗਾਂ, ਇਹਨਾਂ ਨੂੰ ਆਮ ਲੋਕਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ, ਨਹੀਂ ਤਾਂ ਅਸੀਂ ਇਹਨਾਂ ਨੂੰ ਇੰਜੇ ਹੀ ਖੜੇ ਮਿਲਾਂਗੇ ਇਹਨਾਂ ਦੇ ਦਰਵਾਜ਼ੇ ਦੇ ਮੂਹਰੇ।
ਹੁਣ 6 ਮਾਰਚ ਦਾ ਕੀ ਪਲਾਨ ਹੈ ਤੁਹਾਡਾ?
ਦੇਖੋ, 6 ਮਾਰਚ ਨੂੰ ਇਹ ਸਰਕਾਰ ਇੱਕ ਸਿਨੈਰੀਓ ਬਣਾਉਣਾ ਚਾਹੁੰਦੀ ਹੈ ਵੀ ਦੇਖੋ ਜੀ, ਕੋਰਟ ਨੇ ਵੀ ਕਹਿ ਦਿੱਤਾ ਵੀ ਤੁਸੀਂ ਪੈਦਲ ਚੱਲ ਕੇ ਜਾ ਸਕਦੇ ਆ, ਟਰੈਕਟਰ ਟਰਾਲੀਆਂ ਨਹੀਂ ਲਿਜਾਣੇ। ਪੰਜਾਬ ਹਰਿਆਣਾ ਤਾਂ ਟਰੈਕਟਰ ਟਰਾਲੀਆਂ ਲੈ ਕੇ ਹੀ ਜਾਊ ਪਰ ਪੂਰੇ ਦੇਸ਼ ਚੋਂ ਜਿੱਥੋਂ ਨਹੀਂ ਟਰੈਕਟਰ ਟਰਾਲੀਆਂ ਆ ਸਕਦੇ, ਉਹ ਤਾਂ ਪੈਦਲ ਜਾਣਗੇ ਨਾ। ਸੋ ਅਸੀਂ ਉਹ ਸਾਰੇ ਦੇਸ਼ ਦੇ ਨਾਲੇ ਤੇ ਇਹ ਪਤਾ ਲੱਗੂ ਇਹਨਾਂ ਨੂੰ ਵੀ ਪੂਰੇ ਦੇਸ਼ 'ਚ ਅੰਦੋਲਨ ਚੱਲ ਰਿਹਾ। ਪੂਰੇ ਦੇਸ਼ 'ਚੋਂ ਆਹਵਾਨ ਕੀਤਾ ਹੈ ਦੋਨੇ ਫਰੰਟਾਂ ਨੇ, ਐਸਕੇਐਮ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ, ਵੀ ਭਾਈ ਆਪਣੇ ਘਰਾਂ ਤੋਂ ਨਿਕਲੋ ਤੇ ਜੰਤਰ ਮੰਤਰ ਤੇ ਪਹੁੰਚੋ। ਹੁਣ ਇਹ ਵੇਖਦੇ ਆ ਵੀ ਸਰਕਾਰ ਜਿਹੜੀ ਕਹਿੰਦੀ ਆ ਵੀ ਇਹ ਪੈਦਲ ਆ ਜਾਣ, ਸਰਕਾਰ ਦਾ ਚਿਹਰਾ ਨੰਗਾ ਚਿੱਟਾ ਕਰਨੇ ਵਾਸਤੇ ਇਹ ਕਾਲ ਦਿੱਤੀ ਹੈ ਵੀ ਭਾਈ ਉਹਨਾਂ ਨੂੰ ਆਉਣ ਦਿੰਦੇ ਆ।
ਜੀ।
ਜੇ ਮੰਨ ਲਓ ਆਉਣ ਦਿੰਦੇ ਨੇ, ਫਿਰ ਇੱਕ ਮੋਰਚਾ ਸਾਡਾ ਜੰਤਰ ਮੰਤਰ ਤੇ ਵੀ ਹੋਏਗਾ, ਇੱਕ ਮੋਰਚਾ ਉੱਥੇ ਵੀ ਚੱਲੇਗਾ।
ਜੀ। ਇੱਥੋਂ ਪੰਜਾਬ ਚੋਂ ਪੈਦਲ ਜਾਣਗੇ ਕਿਸਾਨ?
ਨਹੀਂ, ਪੰਜਾਬ 'ਚੋਂ ਹਾਲੇ ਅਸੀਂ ਬਿਲਕੁਲ ਨਹੀਂ, ਜਿੰਨਾ ਚਿਰ ਬਾਰਡਰ ਨਹੀਂ ਖੁੱਲ੍ਹਦੇ।
ਜੀ।
ਅਸੀਂ ਬਾਰਡਰ ਖੁਲਾਵਾਂਗੇ, ਫਿਰ ਇਹਨਾਂ ਨੂੰ ਕਵਾਂਗੇ ਵੀ ਜੇ ਸਾਡੇ ਲੋਕ ਜੰਤਰ ਮੰਤਰ ਤੇ ਪੀਸਫੁਲੀ ਬੈਠੇ ਨੇ, ਉਹ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ, ਫਿਰ ਅਸੀਂ ਵੀ ਪੀਸਫੁਲੀ ਬੈਠਾਂਗੇ ਭਾਈ, ਫਿਰ ਸਾਨੂੰ ਵੀ ਜਾਣ ਦਿਓ ਟਰੈਕਟਰ ਟਰਾਲੀਆਂ ਲੈ ਕੇ, ਤਾਂ ਕਿ ਅਸੀਂ ਆਪਣੇ ਲੋਕਾਂ ਲਈ ਸਾਰੇ ਸਾਧਨ ਲੈ ਕੇ ਚੱਲੀਏ।
ਜੀ। ਜੀ। ਜੀ।
ਸੋ ਹਮੇਸ਼ਾ ਤੋਂ ਜਿਹੜਾ ਟਰੈਕਟਰ ਟਰਾਲੀ ਆ ਇਹਨਾਂ ਨੂੰ ਚੁੱਭਦਾ ਹੈ, ਪਰ ਸਾਡਾ ਤਾਂ ਸਵੇਰੇ ਉੱਠ ਕੇ ਅਸੀਂ ਕਹਿੰਦੇ ਸਾਡੇ ਪਰਿਵਾਰ ਨੂੰ ਸਾਡੀ ਰੋਜ਼ੀ ਰੋਟੀ ਕਮਾਉਣ ਵਾਲਾ ਇਹ ਹੈ। ਅਸੀਂ ਉੱਠ ਕੇ ਇਹਨੂੰ ਮੱਥਾ ਟੇਕਦੇ ਹਾਂ, ਫਿਰ ਅਸੀਂ ਇਹਨੂੰ ਥਾਪੜਾ ਦਿੰਨੇ ਹਾਂ ਵੀ ਚੱਲ ਸ਼ੇਰਾ ਹੁਣ ਖੇਤਾਂ ਵੱਲ ਚੱਲੀਏ, ਸਾਡਾ ਪੁੱਤਰ ਵੀ ਆ ਇਹ, ਤੇ ਇਹਨੂੰ ਕਿਵੇਂ ਛੱਡ ਕੇ ਜਾ ਸਕਦੇ ਹਾਂ? ਸਾਡੇ ਸਰੀਰ ਦਾ ਅੰਗ ਹੈ, ਇਹਨੂੰ ਛੱਡ ਨਹੀਂ ਸਕਦੇ।
ਜੀ। ਜੀ। ਹੁਣ ਅੱਗੇ ਕਣਕ ਦੀ ਫਸਲ ਆ ਰਹੀ ਆ, ਉਹਦੀ ਵਾਢੀ ਆ ਰਹੀ ਆ, ਤੇ ਤੁਹਾਨੂੰ ਲੱਗ ਰਿਹਾ ਕਿ ਕੁਝ ਅਸਰ ਪਊਗਾ, ਕਿਸਾਨ ਘਟ ਸਕਦੇ ਨੇ?
ਨਹੀਂ, ਉਹ ਕੋਈ ਫਰਕ ਨਹੀਂ ਪੈਂਦਾ ਹੁੰਦਾ। ਸਾਡੇ ਅਸੀਂ ਪਹਿਲਾਂ ਵੀ ਅੰਦੋਲਨ ਚਲਾਇਆ ਉੱਥੇ, ਸਵਾ ਸਾਲ ਚੱਲਿਆ, ਉਹ ਸਾਡਾ ਅੰਦੋਲਨ ਚੱਲੇਗਾ। ਆਲਰੇਡੀ ਜਿਹੜੇ ਕਿਸਾਨਾਂ ਨੇ ਪਿੱਛੇ ਕੰਮ ਸਾਂਭਣਾ ਉਹ ਬਦਲੀ ਅਸੀਂ ਕਰ ਲਈਦੀ ਆ ਹਫਤਾ ਵਾਈਜ਼, ਜਾਂ ਫਿਰ ਇਹ ਕਹਿ ਲਈਦਾ ਇੱਕ ਦੂਜੇ ਦੇ ਨਾਲ ਰਲ ਕੇ ਕਰਾ ਲਓ, ਜਿਹੜੇ ਮਗਰ ਬੈਠੇ ਨੇ ਇੱਕ ਦੂਜੇ ਦੀ ਕਣਕ ਕਟਾ ਲਓ। ਸੋ ਉਹਨਾਂ ਸਾਨੂੰ ਐਡਾ ਫਰਕ ਨਹੀਂ ਪੈਂਦਾ। ਉਹ ਅਸੀਂ ਇਹ ਕਹਿੰਦੇ ਆ ਜ਼ਰੂਰ ਵੀ ਠੀਕ ਹੈ, ਕਿਸਾਨ ਖੇਤ 'ਚ ਰਵੇ ਤਾਂ ਆਪਣੀ ਉਹ ਫਸਲ ਨੂੰ ਵਧੀਆ ਤਰ੍ਹਾਂ ਪਾਲਣ ਪੋਸ਼ਣ ਕਰ ਸਕਦਾ, ਵਧੀਆ ਤਰ੍ਹਾਂ ਉਹਦਾ ਮੰਡੀਕਰਨ ਕਰ ਸਕਦਾ। ਪਰ ਸਾਡੀ ਮਜਬੂਰੀ ਹੈ ਫਾਹਾ ਲੈਣਾ, ਸੁਸਾਈਡ ਕਰਨਾ, ਉਹਦੇ ਨਾਲੋਂ ਬਿਹਤਰ ਆ ਵੀ ਇਹ ਜਾਬਰ ਸਰਕਾਰ ਨਾਲ ਟੱਕਰ ਲਈਏ, ਟੱਕਰ ਲੈ ਕੇ ਆਪਣੀਆਂ ਹੱਕੀ ਮੰਗਾਂ ਇਹਨਾਂ ਤੋਂ ਮਨਾਈਏ।
ਜੀ ਜੀ। ਹੁਣ 10 ਤਰੀਕ ਨੂੰ ਤੁਸੀਂ ਰੇਲਾਂ ਰੋਕਣੀਆਂ ਨੇ, ਤੇ ਤੁਹਾਡਾ ਕੀ ਪਲਾਨ ਆ ਵੀ ਰੇਲਾਂ ਰੋਕੋਗੇ ਜਾਂ ਇੱਥੇ ਜੰਮ ਕੇ ਬੈਠੋਗੇ ਜਾਂ ਦਿੱਲੀ ਜਾਣ ਦਾ ਕੋਈ ਪਲਾਨ ਆ 6 ਤੋਂ ਬਾਅਦ?
ਨਹੀਂ, ਅਸੀਂ ਹਲੇ ਜਿਹੜੀ ਕਾਲ ਦੇ ਦਿੱਤੀ ਆ, ਟ੍ਰੇਨਾਂ ਰੋਕਾਂਗੇ ਜੇ ਸਰਕਾਰ ਸਾਡਾ ਰਸਤਾ ਨਹੀਂ ਖੋਲ੍ਹਦੀ। ਹੁਣ 4 ਘੰਟੇ ਦੀ ਆ, ਫਿਰ ਵੱਡੀਆਂ ਕਾਲਾਂ ਵੀ ਆਉਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ।
ਜੀ।
ਸਰਕਾਰ ਦੇ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਨੱਕ 'ਚ ਦਮ ਕਰਕੇ ਰੱਖਾਂਗੇ।